ਉਹ ਹਾਈਵੇ ਆਉਂਦਾ ਆ ਵੱਡਾ, kala pani ਇੱਥੋਂ ਪੈਂਦਾ ਏ। ਹੂੰ ਉਹ ਦਰਿਆ ਦਾ ਚਿੱਟਾ ਪਾਣੀ ਤੇ ਉਹ kala pani ਦੇਖੀ ਮਿਕਸ ਹੋ ਜਾਂਦਾ ਹਨਾ। ਜ਼ੂਮ ਕਰਕੇ ਦਿਸਦਾ ਕਿ ਨਹੀਂ? ਇੱਧਰ ਹੈਗਾ ਦੋਸਤੋ, ਇੱਧਰ ਹੈਗਾ ਮੁੱਲਾਪੁਰ। ਮੁੱਲਾਪੁਰ ਤੋਂ ਆਪਾਂ ਆਏ ਆ। ਇਹ ਆ ਹੰਬੜਾ ਰੋਡ ਆ ਜਿਹੜਾ ਜਾਂਦਾ ਹੰਬੜਾ ਨੂੰ ਜਾਂਦਾ ਹੈਗਾ। ਆਪਾਂ ਇੱਕ ਪਿੰਡ 'ਚ ਜਾਣਾ, ਉੱਥੇ ਤੁਹਾਨੂੰ ਸਾਰਾ ਕੁਝ ਦਿਖਾਉਣਾ, ਉਹ ਪਿੰਡ ਦਾ ਸਾਰਾ ਕੁਝ ਦਿਖਾਵਾਂਗੇ। ਤੇ ਇੱਕ ਨਾ ਸਤਲੁਜ ਦਰਿਆ ਦੇ ਕੰਢੇ ਤੇ ਉਹ ਪਿੰਡ ਆ ਜਿੱਥੇ ਆ ਸਤਲੁਜ ਦਰਿਆ 'ਚ kala pani ਪੈਂਦਾ ਤੇ ਉਹ ਪਿੰਡ ਦੇ ਨਾਲ ਦੀ ਲੰਘਦਾ, ਉਹ ਆਪਾਂ ਦੇਖਣ ਚੱਲੇ ਆ। ਇੱਕ ਆ ਨਹਿਰ ਆ ਹੰਬੜਾ ਰੋਡ ਤੇ, ਤੇ ਆ ਜਾਓ ਹੰਬੜਾ ਰੋਡ। ਇੱਥੋਂ ਹੰਬੜਾ ਹੈਗਾ ਕਿੰਨਾ, ਛੇ ਕਿਲੋਮੀਟਰ ਸੀ ਨਾ ਬੱਬੂ? ਹਾਂ, ਛੇ ਕਿਲੋਮੀਟਰ ਆ ਇੱਥੋਂ, ਛੇ ਕਿਲੋਮੀਟਰ ਆਪਾਂ ਜਾਵਾਂਗੇ। ਅੱਗੇ ਦੇਖਦੇ ਆ ਲੋਕੇਸ਼ਨ ਕਿਹੋ ਜਿਹੀ ਆ। ਤੇ ਵੈਸੇ ਨਾ ਇਹ ਜਿਹੜਾ ਰੋਡ ਆ ਨਾ, ਇਹ ਅੱਗੋਂ ludhiana ਚਲੇ ਜਾਂਦਾ। ਇਹ ਇੰਡਸਟਰੀ ਏਰੀਆ ਹੈਗਾ ਸਾਰਾ, ਇੱਥੇ ਇੰਡਸਟਰੀ ਲੱਗੀ ਆ ਸਾਰੀ ਇਸ ਰੋਡ ਤੇ। ਆ ਦੇਖੋ ਸਾਈਡ ਤੇ ਆਲੂ ਹੀ ਲੱਗੇ ਹਨਾ, ਆਲੂ ਬੀਜੇ ਆ। ਤੇ ਅੱਗੇ ਪੂਰੀ ਇੰਡਸਟਰੀ ਏਰੀਆ ludhiana ਦਾ ਇਹ ਹੰਬੜਾ। ਆ ਦੇਖ ਲਾ, ਫੈਕਟਰੀਆਂ ਸ਼ੁਰੂ ਹੋ ਗਈਆਂ ਨਾ, ਟਰੱਕ ਹੀ ਟਰੱਕ ਆਉਣਗੇ ਹੁਣ। ਇੱਥੇ ਇੰਡਸਟਰੀ ਆ, ਸਾਰੇ ਪੰਜਾਬ ਦੀ ਇੰਡਸਟਰੀ ਉਰੇ ਲੱਗੀ ਆ ਹੰਬੜਾ। ਹਾਂ, ਸੱਜੇ ਖੱਬੇ ਰੋਡ ਦੇ ਇੱਥੋਂ ਟਰੱਕ ਜਾਂਦੇ ਆ ਸਾਰੇ, ਮਤਲਬ ਸਮਾਨ ਸਮੂਨ ਲੈ ਕੇ, ਜੋ ਵੀ ਹੌਜਰੀ ਦੀਆਂ ਫੈਕਟਰੀਆਂ ਸਾਰਾ ਕੁਝ ludhiana ਜਾਂਦੀਆਂ ਹੈਗੀਆਂ ਤੇ ਇੱਥੇ ਬਣਦਾ ਸਾਰਾ ਕੁਝ ਇਹਨਾਂ ਫੈਕਟਰੀਆਂ 'ਚ। ਇੱਥੇ ਧਰਨਾ ਲੱਗਿਆ ਸੀ, ਦਿਖਾ ਇੱਥੇ ਧਰਨੇ ਲੱਗੇ ਸੀ, ਤੈਨੂੰ ਪਤਾ, ਇਹਨਾਂ ਫੈਕਟਰੀਆਂ 'ਚ। ਇਹ ludhiana ਦੀਆਂ ਉਹ ਫੈਕਟਰੀਆਂ ਜਿੱਥੇ ਪ੍ਰਵਾਸੀ ਮਜ਼ਦੂਰਾਂ ਨੇ ਧਰਨੇ ਲਾਏ ਸੀਗੇ। ਚਾਹ ਦੀਆਂ ਦੁਕਾਨਾਂ, ਕੱਪੜੇ ਦੀਆਂ ਦੁਕਾਨਾਂ, ਇਹ ਸਾਰੇ ਇਸ ਰੋਡ ਤੇ ਆ। ਸਾਰੇ ਹੀ ਇਸ ਰੋਡ ਤੇ ਪਤਾ ਕੀ ਸਾਰੇ ਮਜ਼ਦੂਰ ਹੀ ਦਿਖਣਗੇ ਤੁਹਾਨੂੰ। ਆ ਦੇਖੋ, ਜਿੰਨੇ ਯੂਪੀ ਤੋਂ ਆ ਜਾਂ ਜਿੰਨੇ ਬਿਹਾਰ ਤੋਂ ਆ, ਸਾਰੇ ਮਜ਼ਦੂਰ ਇੱਥੇ ਦਿਸਣਗੇ ਤੁਹਾਨੂੰ, ਕਿਉਂਕਿ ਫੈਕਟਰੀਆਂ ਹੀ ਫੈਕਟਰੀਆਂ ਇੱਥੇ ਆਹ ਸਾਰੀਆਂ ਜਿਵੇਂ ਝੁੱਗੀਆਂ ਪਾਈਆਂ ਹੈਗੀਆਂ, ਇਹ ਵੀ ਇਹਨਾਂ ਦੀਆਂ। ਇਹ ਪੂਰੇ ਪਰਿਵਾਰਾਂ ਦੇ ਨਾਲ ਇੱਥੇ ਰਹਿੰਦੇ ਆ ਤੇ ਰਹਿੰਦੇ ਕਿ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਰਹਿ ਰਹੇ ਆ। ਮੈਂ ਕਹਿੰਦਾ ਮੈਂ ਕਹਿੰਦਾ ਪੂਰੀਆਂ ਫੈਕਟਰੀਆਂ ਇਹਨਾਂ ਦੇ ਸਿਰ ਤੇ ਚੱਲਦੀਆਂ ਇੱਥੇ। ਪਹਿਲਾਂ ਤਾਂ ਬੱਬੂ ਸੁਣਿਆ ਸੀ ਨਾ, ਅੱਜ ਦੇਖ ਲਿਆ। ਆਹ ਦੇਖ ਲਾ, ਆਹ ਜਿੰਨੇ ਜਾਂਦੇ ਨਾ ਸੱਜੇ ਖੱਬੇ ਸਾਰੇ ਭਈਏ। ਦੇਖ, ਆਹ ਕੱਪੜੇ ਵੀ ਇਹ ਵੇਚਦੇ ਆ, ਵੇਚਦੇ ਵੀ ਇਹ, ਖਰੀਦਦੇ ਵੀ ਇਹ।
ਹੁਣ ਆ ਗਏ ਆਪਾਂ ਹੰਬੜਾ ਦੇ ਮੇਨ ਬੱਸ ਅੱਡੇ ਦੇ ਕੋਲੇ। ਇੱਥੇ ਇੱਕ ਬੱਸ ਅੱਡਾ ਬੱਸ। ਹੰਬੜਾ ਆਪਾਂ ਲੰਘਿਆ ਤੇ ਆ ਜਿਹੜਾ ਪਿੰਡ ਨੂੰ ਰਸਤਾ ਜਾਂਦਾ walipur ਨੂੰ, ਆ ਦੇਖੋ ਕਿੰਨੇ ਸੋਹਣੇ ਪਪੂਲਰ ਲਾਏ। ਦੇਖੋ ਕਿੰਨਾ ਸੋਹਣਾ, ਮੈਂ ਕਹਿੰਦਾ ਏਰੀਆ ਹੀ ਕਿੰਨਾ ਸੋਹਣਾ ਬੱਬੂ। ਲੋਕੇਸ਼ਨ ਦੇਖ ਕਿੰਨੀ ਘੈਂਟ ਆ। ਪਪੂਲਰ ਆ ਉਹ ਦੇਖ ਕਿੰਨੇ ਕਿੰਨੇ ਉੱਚੇ ਆ। ਲੱਗਦੀ ਨਾ ਲੋਕੇਸ਼ਨ ਸੋਹਣੀ। ਖੇਤ ਕਿੰਨੇ ਸੋਹਣੇ ਆ ਦੇਖ। ਇੱਕ ਮਿੰਟ, ਉਹ ਉਹ ਪਪੂਲਰ ਆਪਾਂ ਦੇਖਣੀ ਲਾਗੋਂ ਜਾ ਕੇ। ਦੇਖ ਕਿੱਡੇ ਕਿੱਡੇ, ਮੇਰੇ ਹਿਸਾਬ ਨਾਲ ਇਹ ਸੌ ਸੌ ਫੁੱਟ ਉੱਚੇ ਆ। ਆ ਆ ਦੇਖ ਬੂਟਾ ਕਿੰਨਾ ਸੋਹਣਾ, ਕਿੰਨੇ ਪਪੂਲਰ ਲੱਗੇ ਆ। ਇੱਧਰ ਵੀ ਉਹ ਸਾਹਮਣੇ ਵਾਲਾ ਖੇਤ, ਉਹ ਇਦੋਂ ਵੱਡੇ ਆ। ਉਹ ਦੇਖ ਕਿੰਨੇ ਸੋਹਣੇ ਹਨਾ। ਇਹ ਛੋਟੇ ਪਪੂਲਰ ਲਾਤੇ ਆ। ਮੇਰੇ ਹਿਸਾਬ ਨਾਲ ਸਾਲ ਕੁ ਹੋਇਆ ਹੋਣਾ, ਸਾਲ ਨਹੀਂ ਹੋਇਆ, ਤਿੰਨ ਕੁ ਮਹੀਨੇ ਚਾਰ ਮਹੀਨੇ ਹੋ ਗਏ ਹੋਣੇ ਲੱਗਿਆ ਨੂੰ। ਕਣਕ ਤੋਂ ਪਹਿਲਾਂ ਲੱਗਿਆ ਇਹ, ਚੱਲ ਪਏ ਸਾਰੇ ਬੂਟੇ। ਮੇਰੇ ਇੱਕ ਦੋਸਤ ਨੇ ਵੀ ਲਾਇਆ ਗਾ, ਉਹਨੇ ਵੀ ਦੋ ਤਿੰਨ ਕਿੱਲੇ ਲਾਏ ਆ। ਵਧੀਆ, ਉਹ ਦੇਖ ਕਿੱਥੋਂ ਤੱਕ ਸਾਰੇ ਏਰੀਏ 'ਚ ਹੀ ਪਪੂਲਰ ਲੱਗਿਆ। ਆਹੀ ਪਿੰਡ ਹੋਊਗਾ walipur, ਨੂਰਪੁਰ ਪੇਟ ਲਿਖਿਆ ਸੀ ਇੱਥੇ। ਹਾਂ, ਉਹ ਵੀ ਲਿਖਿਆ walipur ਕਲਾਂ। ਹਾਂ, ਇਹ walipur ਪਿੰਡ ਆ। ਇੱਧਰ ਆ ਬੋਰਡ ਲੱਗਿਆ walipur ਕਲਾਂ ਬੁਰਜ ਲਾਂਬੜਾ। ਉਹ ਉਧਰ ਆ ਲਾਂਬੜਾ। ਹੁਣ ਦੇਖਦੇ ਇਹਨੂੰ ਪੁੱਛ ਕੇ। ਵੀਰੇ ਯਾਰ, ਅਹ, ਦਰਿਆ ਨੂੰ ਕਿਹੜਾ ਰਸਤਾ ਜਾਂਦਾ?
ਦਰਿਆ ਨੂੰ ਵੀਰੇ ਇੱਕ ਤਾਂ ਆ ਜਾਂਦਾ।
ਆਹਾ ਪਿੱਛੇ
ਹਾਂ, ਜੇ ਤੂੰ ਸਿੱਧਾ ਜਾਏਗਾ
ਇੱਧ- ਇੱਧਰ ਦੀ ਸਹੀ ਆ। ਓਕੇ, ਠੀਕ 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 ਠੀਕ। walipur ਦੋ ਪਿੰਡ ਆ, ਇੱਕ ਦੂਸਰਾ ਕਿੱਥੇ ਆ?
ਦੂਸਰਾ ਉੱਧਰਲੇ ਪਾਸੇ ਆ।
ਮੇਨ ਆਹੀ ਹੈ ਨਾ ਜਿੱਥੇ ਦਰਿਆ ਹਨਾ, ਜਿੱਥੇ ਧਰਨੇ ਧੁਰਨੇ ਲੱਗੇ ਸੀ ਅੱਗੇ, ਜਿੱਥੇ ਯਾਰ ਪਾਣੀ ਪੂਣੀ ਪੈਂਦਾ ਸੀ। ਹਾਂ ਹਾਂ ਹਾਂ, ਆਹੀ ਹੈ ਨਾ, ਇੱਧਰ ਦੀ ਆ। ਠੀਕ ਆ, ਓਕੇ ਓਕੇ ਓਕੇ। ਸੋਹਣਾ ਇਲਾਕਾ, ਸੋਹਣਾ ਇਲਾਕਾ ਹੈਗਾ। ਮਤਲਬ ਆਪਾਂ ਪੰਜਾਬ ਦਾ ਵੀ ਕਹਿ ਸਕਦੇ ਹਾਂ ਤੇ ludhiana ਦਾ ਵੀ। ਹੈਲੋ ਬਾਈ ਜੀ, ਇਹ ਜਿਹੜਾ ਆਹ ਨਾਲਾ, ਇਹ ਜਿੱਥੋਂ ਦਰਿਆ 'ਚ ਪੈਂਦਾ, ਉਹ ਕਿੱਥੋਂ ਕੁ ਪੈਂਦਾ ਜੀ?
ਉਹ ਤਾਂ ਸਤਲੁਜ ਦੇ ਵਿੱਚ ਜਿਹੜਾ
ਹਾਂ ਹਾਂ
ਉਹ ਤਾਂ ਕਾਫੀ ਦੂਰ ਆ, ਇੱਧਰੋਂ ਜਾਣਾ ਪੈਣਾ।
ਆਹ ਰੋਡ ਜਿਹੜਾ
ਇਹ ਚਲੇ ਜਾਣਾ ਤਾਂ walipur ਵਾਲਾ ਜਿਹੜਾ ਇੱਧਰ ਨੂੰ ਗਿਆ, ਉਹ ਚਲੇ ਜਾਂਦਾ ਉੱਥੇ ਸਿੱਧਾ ਹੀ।
ਉਹ ਸਿੱਧਾ ਜਾਂਦਾ, ਠੀਕ ਆ, ਮੈਂ ਉਹ ਰੋਡ ਤੇ ਚੱਲਣਾ। ਠੀਕ ਹੈ ਜੀ, ਠੀਕ। ਐ ਤਾਂ ਲੋਕ ਪਿਆਰ ਕਰਦੇ ਆ ਨੇਚਰ ਨੂੰ, ਐਡੀ ਗੱਲ ਨਹੀਂ, ਪਰ ਆ ਜਿਹੜਾ ਨਾਲਾ ਨਾ, ਇਹਦਾ ਰੌਲਾ ਸਾਰਾ ਪੈਂਦਾ ਬੱਬੂ। ਆ ਜਿਹੜਾ ਨਾਲਾ, ਇਹ ਤੈਨੂੰ ਦਿਖਾਉਣਾ ਮੈਂ ਇੱਕ ਮਿੰਟ, ਤੁਸੀਂ ਬਣੇ ਰਹੋ ਵੀਡੀਓ ਨਾਲ। ਇਸ ਨਾਲੇ ਦੀਆਂ ਵੀਡੀਓ ਪੈਂਦੀਆਂ ਸਾਰੀਆਂ। ਇਹ ਪਾਣੀ ਜਿਹੜਾ ਇਹ ਬੰਦ ਕਿਉਂ ਨਹੀਂ ਹੁੰਦਾ ਹੈਗਾ? ਦੇਖੋ ਕਿੰਨਾ ਸੋਹਣਾ ਨੇਚਰ ਇੱਥੇ, ਕਿੰਨਾ ਇੱਧਰ ਰਾਈਟ ਸਾਈਡ ਤੇ ਕਿੰਨੇ ਸੋਹਣੇ ਹਨਾ ਜੰਗਲ ਬਣਾਇਆ। ਪਰ ਆ ਜਿਹੜਾ ਨਾਲਾ ਦੇਖ, walipur ਹੰਬੜਾ ਲਿਖਿਆ, ਆ ਨਾਲਾ ਕਿੰਨਾ ਵੱਡਾ ਨਾਲਾ, ਕਿੰਨੀਆਂ ਫੈਕਟਰੀਆਂ, ਇੱਥੇ ਖੜਾ ਨਹੀਂ ਜਾਂਦਾ। ਇੱਧਰ ਵੀ ਹਨਾ ਇਹ ਜਾਂਦਾ ਦਰਿਆ ਚ, ਅੱਗੇ ਦਰਿਆ ਚ ਆਪਾਂ ਦੇਖਦੇ ਹਾਂ ਕਿੱਥੋਂ ਪੈਂਦਾ ਹਨਾ। ਪੰਜ ਮਿੰਟ ਨਹੀਂ ਬੰਦਾ ਖੜ ਸਕਦਾ, ਬੇਹੋਸ਼ ਹੋ ਜਾਊਗਾ। ਮੈਡਮ, ਦਰਿਆ ਤੇ ਜਾਂਦਾ ਹਾਂ ਰੋਡ ਜੀ? ਠੀਕ ਹੈ, ਇਹੀ ਰੋਡ ਆ, ਕਿਉਂਕਿ ਆਫ ਸਾਈਡ ਇਹ ਆ ਪਿੰਡ ਆ, walipur ਦੇ ਘਰ ਆ ਤੇ ਫਿਰਨੀ ਆ ਨਾ ਪਿੰਡ ਦੇ। ਇਹ ਇੱਥੋਂ ਦੇਖ ਲਾ ਸਤਲੁਜ ਦਰਿਆ ਹੋਊਗਾ, ਦੇਖਦੇ ਕਿੰਨੇ ਕਿਲੋਮੀਟਰ ਹੈਗਾ ਸੀ, ਲਿਖਿਆ ਸੀਗਾ ਇੱਕ ਕਿਲੋਮੀਟਰ, ਸਤਲੁਜ ਬੰਨ ਇੱਕ ਕਿਲੋਮੀਟਰ। ਉਹ ਕੁਛ ਘਰ ਉਹ ਵੀ ਹੈਗੇ ਆ। ਤੇ ਆਹ ਦੇਖੋ, ਤੁਹਾਨੂੰ ਆਪਾਂ ਨੂੰ ਲੱਗਦਾ ਵੀ ਆਹ ਦਰਿਆ ਦਾ ਕੰਢੀ ਏਰੀਆ ਹੋਊਗਾ, ਕਿੰਨੇ ਪੱਧਰ ਖੇਤ, ਸਮਤਲ ਜ਼ਮੀਨ ਆ ਬਿਲਕੁਲ। ਕਿੰਨਾ ਸੋਹਣੇ ਦਰਖਤ ਜੰਗਲ ਲੱਗੇ ਆ ਪਾਪੂਲਰ ਦੇ। ਇਹਨਾਂ ਪਿੰਡਾਂ ਦਾ ਪਾਣੀ ਵੀ ਨਹੀਂ ਸਾਫ਼ ਕਹਿੰਦੇ, ਕਿਉਂਕਿ ਕਿੰਨੇ ਪੰਜਾਹ ਸਾਲਾਂ ਤੋਂ ਨਾਲਾ ਚੱਲ ਰਿਹਾ ਹਨਾ, ਪਾਣੀ ਉਹ ਧਰਤੀ 'ਚ। ਆ ਗਏ ਆਪਾਂ ਪਿੰਡ 'ਚ ਹਨਾ, ਆ ਗਏ ਬੰਨ ਤੇ ਆ ਗਏ ਆਪਾਂ। ਦਰਿਆ ਜ਼ਮੀਨ ਬਿਲਕੁਲ ਵਧੀਆ ਸੀ, ਪਰ ਦੇਖ ਲੈ ਨਾਲ ਹੀ ਆਪਾਂ ਬੰਨ ਤੇ ਚੜ ਗਏ। ਇਹ ਬੰਨ ਕੀ ਕਿਹੜਾ ਗਾ ਪਤਾ? ਜਿਹੜਾ ਨਾਲਾ ਆਪਾਂ ਪਿੱਛੇ ਦੇਖ ਕੇ ਆਏ ਉਹ ਬੰਨ ਆ ਇਹ। ਹੂੰ ਤੇ ਇਹ ਦਰਿਆ 'ਚ ਕਿੱਥੋਂ ਪੈਂਦਾ? ਹੂੰ ਹੂੰ ਇੱਥੇ ਖੜਿਆ ਨਹੀਂ ਜਾਂਦਾ। ਤੇ ਉਹ ਪਿੰਡ ਆ ਕੰਢੇ ਤੇ। ਆਂਟੀ, ਜਿੱਥੇ ਦਰਿਆ ਅੱਗੇ ਆ ਇੱਥੋਂ, ਇਹ ਤਾਂ ਬੰਨ ਹੋ ਗਿਆ ਜੀ।
ਦਰਿਆ ਇੱਧਰ ਵਿੱਚ ਆ।
ਅੱਛਾ, ਅੱਗੇ ਵਗਦਾ।
ਇੱਧਰ ਤੱਕ ਜਾਊਗਾ।
ਤੇ ਆ ਜਿਹੜਾ ਪਾਣੀ ਪੈਂਦਾ ਨਾਲੇ ਦਾ, ਇਹ ਕਿੱਥੋਂ ਡਿੱਗਦਾ ਦਰਿਆ 'ਚ?
ਇਹ ਤਾਂ ਉਹ ਅੱਗੇ ਜਾ ਕੇ ਇੱਧਰ ਜਾਣਾ ਪਊਗਾ।
ਇੱਧਰ ਦੀ ਜਾਣਾ ਪਿੱਛੇ।
ਆ ਜਿਹੜਾ ਤੁਸੀਂ ਇੱਧਰ ਨੂੰ ਮੁੜਿਆ ਨਾ ਮਨ ਪਰੇ ਦੀ ਇੱਧਰ ਉੱਪਰ ਜਾਣਾ।
ਹਾਂ, ਠੀਕ ਆ, ਇੱਥੋਂ ਇੱਥੋਂ ਜਾਣਾ ਪੈਂਦਾ।
ਹਾਂਜੀ, ਉਹ ਪਰੇ ਜਿਹੜੀ ਬੰਨ ਤੋਂ ਪੈਂਦੀ।
ਭਾਈ ਇੱਕ ਮਿੰਟ ਜੀ।
ਵੀਰੇ, ਆ ਜਿਹੜਾ ਨਾਲਾ, ਇਹ ਕਿੱਥੋਂ ਕੁ ਪਾਣੀ ਕਿੱਥੋਂ ਕੁ ਡਿੱਗਦਾ ਦਰਿਆ 'ਚ?
ਅੱਗੇ ਜਾ ਕੇ ਥੋੜੀ ਬਾਟ ਪਈਆਂ, ਉਹ ਜਿੱਥੇ ਪੈਂਦੇ ਜੀ ਨਾ, ਇੱਥੇ ਵੀ ਜਾ ਕੇ ਡਿੱਗਦਾ ਜੀ।
ਹਾਂ ਹਾਂ ਹਾਂ, ਇੱਥੇ ਹੈਗਾ ਰਸਤਾ ਵਧੀਆ।
ਹਾਂਜੀ ਹਾਂਜੀ, ਪਹੁੰਚ ਗਏ।
ਤੇ ਪਿੰਡ ਆਹ walipur ਕਿਹੜਾ ਪਿੰਡ?
walipur ਆਹੀ ਆ ਜੀ, ਇਹ walipur ਚ ਪੈਂਦੇ ਆ, ਯਾਨੀ ਕਿ ਆਹ ਸਿੱਧੀ walipur ਸੜਕ ਜਾਂਦੀ ਆ ਪੱਕੀ।
ਅੱਛਾ, ਠੀਕ ਹੈ, ਠੀਕ ਹੈ। ਨਹੀਂ, ਜਿਹੜੇ ਰੌਲਾ ਪੈਂਦਾ ਤੁਹਾਡੇ ਪਿੰਡ ਦਾ ਹੀ ਪੈਂਦਾ ਫਿਰ, ਇਹ walipur ਦਾ ਹੀ ਪੈਂਦਾ ਵੀ ਆ।
walipur ਦੇ ਪੈਂਦਾ ਪੈਂਦਾ ਤਾਂ ਕਈਆਂ ਪਿੰਡਾਂ ਦਾ ਹੀ ਆ, ਹੁਣ ਸਾਡਾ ਪਿੰਡ ਤਾਂ ਨਾਲ ਹੀ ਆ ਕਿਲੋਮੀਟਰ ਦੇ ਬਾਅਦ ਮਾਨੀਏਵਾਲ ਇੱਥੋਂ।
ਹਾਂ, ਕਿਹੜਾ ਪਿੰਡ? ਮਾਣੀਏ ਵਾਲਾ।
ਹਾਂ, ਸਾਡੇ ਪਿੰਡ ਦੇ ਬਿਲਕੁਲ ਸਾਹਮਣੇ ਚੱਲਦਾ ਪਾਣੀ।
ਅੱਛਾ, ਤੁਹਾਡਾ ਪਿੰਡ ਇੱਥੋਂ ਸੜਕ ਜਾਂਦੀ ਕਿ ਨਹੀਂ?
ਹੁਣ ਤਾਂ ਯਾਨੀ ਕਿ ਸੜਕ ਹੈਗੀ ਆ, ਆਪਣਾ ਪੁਲ ਬਣਦਾ ਪਿਆ, ਸੜਕ ਬਹੁਤ ਵਧੀਆ ਛੋਟੀ ਜੀ।
ਠੀਕ ਹੈ। ਛੋਟਾ ਪਿੰਡ ਆ।
ਹਾਂ, ਹੈਗੇ ਆ ਚਾਲੀ ਪੰਤਾਲੀ ਘਰ।
ਤੇ ਉੱਥੇ ਕਿਵੇਂ ਪਾਣੀ ਸਾਫ਼ ਹੈ?
ਨਹੀਂ, ਅਸੀਂ ਪਾਣੀ ਉੱਤੇ ਸਾਫ ਹੈ
ਨਹੀਂ ਸਾਫ਼ ਹੈ ਨਾ? ਠੀਕ ਹੈ, ਓਕੇ। ਚਲੋ ਅਸੀਂ ਤਾਂ ਉਹ ਵੇਖਣਾ ਸੀ ਜਿੱਥੋਂ ਪਾਣੀ ਡਿੱਗਦਾ ਹਨਾ।
ਜੀ। ਉੱਥੇ ਮੁੰਡੇ ਭਰਦੇ ਪਏ ਆ, ਆਪਣਾ ਪਪੂਲਰ ਭਰਦੇ ਪਏ, ਟਰਾਲੀ ਭਰਦੇ ਪਏ, ਉਹਨਾਂ ਨੂੰ ਪੁੱਛ ਲਿਓ।
ਠੀਕ ਹੈ, ਠੀਕ ਹੈ, ਓਕੇ। ਤਾਂ ਕੱਚਾ ਰਸਤਾ, ਇਹ ਵੀ ਦਰਿਆ ਦਾ ਬੰਨ ਆ। ਇੱਕ ਆਪਾਂ ਬੰਨ ਮੁੜ ਕੇ ਆਏ ਨਾ, ਇਹ ਵੀ ਬੰਨ ਆ। ਇਹਦਾ ਨਾਲਾ ਵੀ ਬੰਨ ਦੇ ਨਾਲ ਨਾਲ ਆ ਰਿਹਾ ਆਪਣੇ ਨਾਲ ਨਾਲ। ਖਤਰਨਾਕ ਏਰੀਆ ਜਿਹਾ ਹੈਗਾ, ਦਰਿਆਈ ਏਰੀਆ ਇਹ। ਵੀਰੇ, ਆਪਾਂ ਜਿੱਥੋਂ ਪਾਣੀ ਡਿੱਗਦਾ ਉਹ ਕਿੱਥੇ ਗਾ ਇਹ?
ਹਾਂਜੀ, ਆਹ ਲੈ ਵੀਰੇ, ਇੱਥੇ ਨਾਲ ਹੀ ਆਪਣੇ ਜਿੱਥੇ ਕੰਮ ਕਰਦੇ ਸੀ, ਨਾਲ ਹੀ ਸਾਹਮਣੇ ਡਿੱਗਦਾ ਇੱਥੇ ਹੀ।
ਅੱਛਾ, ਆਹ ਸਾਹਮਣੇ। ਤੁਹਾਡਾ ਕਿਹੜਾ ਪਿੰਡ?
ਸਾਡਾ ਮਾਣੀਵਾਲ ਪਿੰਡ ਆ ਜੀ, ਇਹ walipur ਚ ਪੈਂਦੀ ਜ਼ਮੀਨ ਇਹ।
ਇਹ walipur ਦੀ ਆ।
ਹਾਂਜੀ, walipur ਆ ਇੱਧਰ ਹੈਗੇ ਇੱਕ।
walipur ਵੀ ਅੱਗੇ ਹੀ ਆ, ਉਹ ਤਾਂ ਅਸੀਂ ਲੰਘ ਆਏ ਇੱਕ।
ਹਾਂ, ਉਹ ਲੰਘ ਗਿਆ, ਉਹੀ ਪਿੰਡ ਦੀ ਜ਼ਮੀਨ ਪੈਂਦੀ ਹੈ ਜੀ। ਉੱਧਰ ਤਲਵੰਡੀ ਤੋਂ ਦੇ ਕੋਲੇ ਪੈਂਦੀ ਹੈ, ਤਲਵੰਡੀ ਦੀ ਹੈ, ਛੋਟੇ walipur ਦੀ ਹੈ।
ਓਕੇ, ਇਹ ਵੱਡਾ walipur ਆ।
ਇਹ ਵੱਡਾ walipur ਹੈ ਜੀ ਇਹ। ਹਾਂਜੀ,
ਠੀਕ ਆ, ਠੀਕ ਆ। ਚਲੋ ਅਸੀਂ ਇੱਥੇ ਜਾਣਾ ਸੀਗਾ। ਤੁਹਾਡਾ ਪਿੰਡ ਅੱਗੇ ਆ ਹਨਾ?
ਸਾਡਾ ਪਿੰਡ ਆ ਸਾਹਮਣੇ ਹੀ ਆ ਦੇ।
ਤੁਹਾਡਾ ਪਿੰਡ ਵੀ ਦੇਖ ਕੇ ਜਾਵਾਂਗੇ।
ਆਹ ਬਸ ਇੱਥੋਂ ਡੀਟੀ ਰੋਡ ਉਤਰ ਜਿਓ, ਆ ਬਣਦਾ ਨਵਾਂ ਸਿਵਿਆਂ ਕੋਲ, ਸ਼ਮਸ਼ਾਨਘਾਟ ਕੋਲ ਰਾਹ ਮੁੜਦਾ।
ਹੂੰ ਹੂੰ ਤੁਹਾਡੇ ਪਿੰਡ ਤੋਂ ਵੀ ਰੋਡ ਤੇ ਚੜ ਜਾਂਦਾ?
ਹਾਂਜੀ ਹਾਂਜੀ, ਪੱਕੀ ਜਾਂਦੀ ਹੈ ਜੀ।
ਠੀਕ ਹੈ ਵੀਰੇ, ਠੀਕ ਆ, ਧੰਨਵਾਦ। ਚੱਲਦੇ ਆ, ਚੋਬਾ ਹੀ ਆ ਇਹ।
ਚੱਲਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ। ਪਪੂਲਰ ਪਟਾਤਾ ਜੀ? ਅੱਛਾ, ਨਹੀਂ ਇਹ ਤਾਂ ਛੋਟਾ ਹੀ ਪਟਾਤਾ ਤੁਸੀਂ।
ਛੋਟਾ ਬਸ ਇਹ ਖਰਾਬ ਹੋ ਗਿਆ ਜੀ ਥੱਲੇ ਮੋਢੇ ਦਾ।
ਕਿਵੇਂ? ਅੱਛਾ, ਸਿਉਂਕ ਸੁੰਕ ਲੱਗ ਗਈ।
ਸਿਉਂਕ ਪੈ ਗਈ।
ਅਸੀਂ ਆਹ ਦੇਖਣਾ ਸੀ, ਇਧਰੋਂ ਲੰਘ ਜਾਂਗੇ, ਦਰਿਆ ਦੇਖਣਾ ਯਾਰ।
ਹਾਂ ਹਾਂ, ਸਿੱਧੇ ਲੰਘ ਜਾਊਗੀ।
ਠੀਕ ਹੈ,
ਪੱਕਾ ਪੱਕਾ।
ਠੀਕ ਹੈ, ਠੀਕ ਹੈ। ਪਪੂਲਰ ਬਹੁਤ ਇਹ ਤੁਹਾਡੇ ਏਰੀਏ 'ਚ। ਠੀਕ ਹੈ ਜੀ, ਠੀਕ ਹੈ। ਇੱਧਰ ਦਿਖਾਈ, ਆ ਸਾਰਾ ਇਹ ਏਰੀਆ ਹੈਗਾ ਦਰਿਆ ਦਾ, ਪਰ ਫਿਰ ਵੀ ਇੱਥੇ ਪਪੂਲਰ ਬਹੁਤ ਆ, ਮਤਲਬ ਦਰਖਤ ਬਹੁਤ ਲਾਉਂਦੇ। ਮਗਰ ਸਫੈਦਾ ਵੀ ਆਪਾਂ ਦੇਖਿਆ ਸੀ, ਦੋ ਚਾਰ ਕਿੱਲੇ ਲੱਗਿਆ ਹਨਾ, ਛੋਟੇ ਬੂਟੇ ਸੀਗੇ। ਜਲਦੀ ਆ ਜਾ, ਜਲਦੀ। ਗੱਲ ਦੇਖ ਤੂੰ, ਇੱਕ ਗੱਲ ਦੇਖ, ਜ਼ਮੀਨ ਕਿੰਨੀ ਵਧੀਆ ਲਾਲ ਜ਼ਮੀਨ ਆ ਤੇ ਦਰਖਤ ਕਿੰਨੇ ਸੋਹਣੇ ਆ। ਇੱਥੋਂ ਪੈਂਦਾ ਹੀ ਪਾਣੀ। ਲੈ, ਉਹ ਹਾਈਵੇ ਆਉਂਦਾ ਹਨਾ, ਉਹ ਹਾਈਵੇ ਆਉਂਦਾ ਆ, ਵੱਡਾ kala pani ਇੱਥੋਂ ਪੈਂਦਾ ਏ। ਹੂੰ ਉਹ ਦਰਿਆ ਦਾ ਚਿੱਟਾ ਪਾਣੀ ਤੇ ਉਹ kala pani ਦੇਖੀ ਮਿਕਸ ਹੋ ਜਾਂਦਾ ਹਨਾ। ਜ਼ੂਮ ਕਰਕੇ ਦਿਸਦਾ ਕਿ ਨਹੀਂ ਹੈ?
ਉਹ ਦੇਖੋ, ਉਹ ਉਧਰ ਵਾਈਟ ਪਾਣੀ, ਬਿਲਕੁਲ ਸਾਫ਼ ਪਿਓਰ ਪਾਣੀ ਹਨਾ ਲੰਘ ਰਿਹਾ, ਤੇ ਆਹ kala pani ਜਿਹੜਾ ਲੁਧਿਆਣੇ ਆਉਂਦਾ ਏ ਇਹ ਚ ਪੈ ਰਿਹਾ। ਚਲੋ ਆਪਾਂ ਉਧਰ ਚੱਲਦੇ ਆਂ ਅੱਗੇ ਪਿੰਡ 'ਚ। ਇਹ ਆ ਸਤਲੁਜ ਦਰਿਆ। ਆਪਣੇ ਆੜੀਆਂ ਨੂੰ ਮਿਲ ਲਈਏ। ਦਰਿਆ ਦੇ ਬੰਨ੍ਹ ਤੇ ਚੜੀ ਜਾਂਦੇ ਆਪਾਂ। ਆਹ ਰਸਤਾ ਸੋਹਣਾ ਏਰੀਆ, ਪਰ ਆਹ ਪਾਣੀ ਦਾ ਕਰਕੇ ਥੋੜਾ ਖਰਾਬ ਆ, ਵੈਸੇ ਵਧੀਆ ਏਰੀਆ। ਆ ਦੇਖ, ਇੱਥੋਂ ਤਾਂ ਕਾਲਾ ਹੋ ਗਿਆ ਹੁਣ ਪਾਣੀ ਹੁਣ ਟੋਟਲ। ਦਰਿਆ 'ਚ ਰੋਡ ਨਿਕਲਣ ਲੱਗਿਆ। ਇਹ ਉਹੀ ਰੋਡ ਆ ਜਿਹੜਾ ਪੰਜਾਬ 'ਚ ਰੋਡ ਨਿਕਲ ਰਹੇ ਜਿਹੜੇ ਵੱਖ ਵੱਖ, ਉਹ ਆ ਰੋਡ। ਹਾਂ, ਹੁਣ ਆਪਾਂ ਨਾ ਇਹ ਦਰਿਆ ਦੇ ਨਾਲ ਨਾਲ ਜਾ ਰਹੇ ਹਾਂ। ਉਹਨਾਂ ਬਾਈਆਂ ਦਾ ਪਿੰਡ ਨਹੀਂ ਆਪਾਂ ਨੂੰ, ਪਰ ਸਮੈਲ ਮਤਲਬ ਇੱਥੇ ਖੜਿਆ ਨਹੀਂ ਜਾਂਦਾ, ਮਤਲਬ ਮੁਸ਼ਕ ਆਉਂਦਾ ਬਹੁਤ ਗੰਦਾ। ਉਹ ਚਲੇ ਗਿਆ, ਹੁਣ ਆਪਾਂ ਇੱਧਰ ਨੂੰ ਮੁੜ ਗਏ। ਦਰਿਆ ਸਾਈਡ ਤੇ ਲੰਘ ਗਿਆ, ਅੱਗੋਂ ਰੋਡ ਆ ਜਾਊਗਾ। ਤੇ ਆ ਗਏ, ਪੁੱਛੀਏ ਕਿਹੜਾ ਪਿੰਡ ਆ ਦਰਿਆ ਦਾ ਹਨਾ। ਆਹ ਦੇਖੋ, ਇੱਧਰ ਵੀ ਘਰ ਆ, ਇੱਧਰ ਵੀ ਘਰ ਆ। ਨਹੀਂ ਜਾਂ ਪਿੰਡ ਆ ਤੇ ਜਾਂ ਫਿਰ ਕੋਈ ਹੈ ਹੀ ਨਹੀਂ ਬੰਦਾ। ਕਿਹਨੂੰ ਪੁੱਛੀਏ? ਕਿਹਨੂੰ ਪੁੱਛੀਏ? ਪੁੱਛੀਏ। ਸੜਕ ਕਿੱਥੋਂ ਜਾਂਦੀ ਹੈ ਜੀ ਸਿੱਧਵਾਂ? ਆਹਾ ਜੀ, ਆ ਘਰ ਆ ਇਹ, ਉਹ ਉਹੀ ਪਿੰਡ ਆ ਇਹਨਾਂ ਦਾ। ਬਾਈ ਇਹ ਜਾਂਦੀ ਸਿੱਧਵਾਂ ਨੂੰ ਜਾਊਗੀ ਇਹ,
ਹਾਂ, ਅੱਗੇ ਰੋਡ ਆਏਗਾ ਫਿਰ ਸਿੱਧਾ।
ਅਹ ਫਿਰ ਉੱਥੋਂ ਇੱਧਰ ਨੂੰ। ਠੀਕ ਆ। ਤੇ ਇਹ ਰੋਡ ਵੈਸੇ ਕਿੱਥੇ ਜਾਂਦਾ? ਪਿੰਡ ਜਾਂਦਾ?
ਇਹ ਪਿੰਡ ਜਾਊਗਾ ਬਈ।
ਤੁਹਾਡਾ ਪਿੰਡ ਵੀ walipur? ਠੀਕ ਆ। ਕਹਿੰਦੇ ਇੱਥੇ ਪਾਣੀ ਗੰਦਾ ਆਉਂਦਾ।
ਗੰਦਾ ਵੱਜਦਾ ਹੁੰਦਾ।
ਅੱਛਾ, ਨਹੀਂ ਫਿਰ ਪੀਂਦ- ਪੀਣ ਪੀਂਦੇ ਕਿਵੇਂ ਤੁਸੀਂ?
ਪੀਂਦੇ ਉਹ ਪਾਣੀ ਪੀਂਦੇ, ਟੈਂਕੀ ਦਾ ਪਾਣੀ।
ਟੈਂਕੀ ਦਾ ਉਵੇਂ ਨਹੀਂ ਪੀ ਸਕਦੇ ਆਪਾਂ।
ਨਲਕਾ ਆਇਆ ਨਾ ਕੰਮ ਪਾਣੀ ਖਰਾਬ ਆ।
ਅੱਛਾ, ਕਿਵੇਂ ਕਿਹੋ ਜਿਹਾ ਪਾਣੀ ਨਿਕਲਦਾ?
ਇਹਦੇ ਚੋਂ ਸਮੈਲ ਬਹੁਤ ਮਾਰਦਾ ਪਾਣੀ।
ਨਿਕਲਦਾ ਉਵੇਂ ਸਾਫ਼ ਆ, ਪਰ ਸਮੈਲ ਬਹੁਤ ਮਾਰਦਾ ਹਨਾ।
ਉਹ ਪਾਣੀ ਸਾਫ਼ ਆ।
ਤੇ ਪਿੰਡ ਦਾ ਇਹ ਇਹਨਾਂ ਦਾ ਪਾਣੀ
ਇਹ ਉੱਥੇ ਹੈਗੀ ਆ ਪੰਜ ਸੌ ਫੁੱਟ ਤੇ।
ਹੂੰ
ਉਹ ਪਾਣੀ ਆ ਦੋ ਸੌ ਵੀਹ ਫੁੱਟ ਤੇ ਆ।
ਉਹ ਅੱਛਾ ਜੀ, ਖਰਾਬ ਆ। ਠੀਕ ਆ। ਫਿਰ ਤੁਸੀਂ ਕਿਵੇਂ ਮੁੱਲ?
ਨਹੀਂ ਨਹੀਂ, ਟੈਂਕੀ ਦਾ ਹੀ ਪਾਣੀ ਆਉਂਦਾ।
ਟੈਂਕੀ ਦਾ ਆਉਂਦਾ, ਉਹ ਦੇ ਕੇ ਜਾਂਦੇ?
ਆ ਸਿੱਧਾ ਉਹ ਪੈਪ ਪਾਏ ਹੋਏ ਆ।
ਪੈ ਪਾਇਆ। ਅੱਛਾ, ਇਹ ਸਵੇਰ ਸਵੇਰ ਸ਼ਾਮ ਆਉਂਦਾ ਹੋਊਗਾ। ਠੀਕ ਹੈ।
ਇਹ ਵਾਲੇ ਪਾਈਪਾਂ 'ਚ ਪਾਣੀ ਆਉਂਦਾ ਹਨਾ?
ਹਾਂ।
ਠੀਕ ਆ। ਇਹ ਤੁਹਾਨੂੰ ਸਰਕਾਰ ਨੇ ਫਿਰ ਦਿੱਤੇ ਆਪਾਂ ਨੂੰ ਹਨਾ?
ਸਰਕਾਰ ਹੈ, ਸਰਕਾਰ
ਠੀਕ ਹੈ, ਠੀਕ ਹੈ। ਉਵੇਂ ਪਾਣੀ ਨਹੀਂ, ਉਹ ਉਵੇਂ ਆਪਾਂ ਕੱਪੜੇ ਵਗੈਰਾ ਧੋ ਸਕਦੇ ਉਹ ਪਾਣੀ ਨਾਲ।
ਨਹੀਂ, ਉੱਦਾਂ ਨਹੀਂ। ਹਾਂ, ਉਹ ਪਾਣੀ ਕੱਪੜੇ ਵੀ ਕੱਪੜੇ ਵੀ ਫਿਰ ਵੀ ਫਿਰ ਸਮੈਲ ਆਉਂਦੀ ਉਹਨਾਂ 'ਚ।
ਅੱਛਾ, ਠੀਕ ਹੈ।
ਆਮ ਬੰਦਾ ਤਾਂ ਪੀ ਨਹੀਂ ਸਕਦਾ। ਜਿਹੜੇ ਇੱਥੇ ਦੇ ਰਹਿਣ ਵਾਲੇ ਆ, ਕਿਤੇ ਮਜਬੂਰੀ 'ਚ ਜਿੱਦਾਂ ਖੇਤ 'ਚ ਹੈਗੇ ਆ, ਉਦੋਂ ਖੇਤ ਪੀ ਲਈਦਾ।
ਹਾਂ। ਹੂੰ
ਨਹੀਂ ਤਾਂ ਵੈਸੇ ਇੱਥੇ ਬਹੁਤ ਔਖਾ।
ਹੂੰ ਉਹਦਾ ਔਖਾ ਹੀ ਆ ਫਿਰ। ਠੀਕ ਹੈ, ਠੀਕ ਹੈ। ਚਲੋ, ਇਹ ਤੁਹਾਡੇ ਪਿੰਡ ਦੇ ਹੀ ਘਰ ਆ। ਇਹ ਪਿੰਡ ਆ ਹਨਾ walipur ਖੁਰਦ, ਉਹ walipur ਕਲਾਂ ਸੀ, ਇਹ ਖੁਰਦ। ਹੁਣ ਉੱਥੋਂ ਉਧਰ ਨਾ ਜਾਣਾ ਹੋਵੇ ਆਪਾਂ, ਉਹ ਵੀ ਘਰ ਸੀਗੇ, ਪੁੱਛ ਲਈਏ ਕਿਸੇ ਨੂੰ। ਪਿੰਡ ਤੋਂ ਆਪਾਂ ਪੁੱਛਦੇ ਆ ਇੱਕ ਮਿੰਟ, ਕੋਈ ਬਾਈ ਮਿਲਦਾ ਨਾ, ਉਹ ਪੁੱਛਦੇ ਆ ਕਿੰਨਾ ਕੁ ਰਹਿ ਗਿਆ ਸਾਡਾ। ਬਾਈ, ਸਿੱਧਵਾਂ ਨੂੰ ਜਾਣਾ?
ਸਿੱਧੇ ਹੀ ਜਾਇਓ, ਉੱਥੋਂ ਰੋਡ ਆ ਜੂਗਾ।
ਆ ਪਿੰਡ ਲੰਘ ਕੇ ਤੁਹਾਡਾ?
ਹਾਂ, ਪਿੰਡ ਨਾਲ ਇੱਕ ਸਿੱਧਾ ਹੀ ਅੱਡਾ ਆਊਗਾ, ਅੱਡੇ ਤੋਂ ਸੱਜੇ ਹੀ ਹੋ ਜਿਓ।
ਹਾਂਜੀ, ਠੀਕ ਆ। ਆਹ ਪਿੰਡ ਕਿਹੜਾ?
ਇਹ ਛੋਟਾ ਬਲੂਗਰ ਆ।
ਇਹ walipur ਖੁਰਦ
ਇਹ ਖੁਰਦ, ਖੁਰਦ ਆ ਨਾ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਠੀਕ ਹੈ,
ਭੂੰਗੜੀ ਆਊਗੀ, ਉਸ ਤੋਂ ਗਾਹਾਂ ਸਿੱਧਵਾ ਆਊ।
ਦਾ ਚੌਂਕ ਆਊ ਇਹ ਭੂੰਡੀ ਦਾ, ਭੂੰਡੀ ਚੌਂਕ ਤੋਂ ਸਿੱਧਾ ਹੀ ਹੋ ਜੀ।
ਠੀਕ ਹੈ, ਠੀਕ ਹੈ, ਠੀਕ। ਹੋਰ ਆ ਦੇਖ ਮਸਜਿਦ ਬਣੀ ਕਿੰਨੀ ਵੱਡੀ ਹਨਾ। ਇਹ ਨਾ ਮੁਸਲਮ ਪਿੰਡ ਹੋਊਗਾ, ਕਿਉਂਕਿ ਇਹਦਾ ਨਾਮ ਹੀ walipur ਆ। ਵਲੀ ਨਾਮ ਮੁਸਲਮ ਭਾਈਚਾਰੇ ਦਾ ਹੁੰਦਾ। ਆਵੇ ਲਿਖਿਆ walipur ਖੁਰਦ, ਸਕੂਲ ਤੇ ਲਿਖਿਆ ਹੈਗਾ। ਉੱਥੋਂ ਲੰਘ ਕੇ ਪਿੰਡ ਲੰਘ ਗਏ ਆਪਾਂ ਸਾਰਾ। ਉਹਨਾਂ ਕਿਹਾ ਸੀ ਨਾ ਅੱਗੋਂ ਰਸਤਾ ਆਊਗਾ, ਇੱਧਰ ਹੀ ਚੱਲਦੇ ਫਿਰ। ਅਲੀਵਾਲ, ਇਹ ਦੇਖ ਲੈ, ਇਹ ਸਾਰੇ ਮੁਸਲਿਮ ਪਿੰਡ ਆ। ਅਲੀਵਾਲ, walipur ਹਨਾ, walipur, ਇਹ ਦੋ ਸੀਗੇ ਖੁਰਦ ਤੇ ਕਲਾਂ। ਇਹ ਇੱਧਰ ਨਾ ਛੋਟੇ ਛੋਟੇ ਪਿੰਡ ਕਿੰਨੇ ਆਉਂਦੇ ਆ। ਆਲੀਵਾਲ, ਆਲੀਵਾਲ, ਇਹ ਆਲੀਵਾਲ ਆ। ਹੁਣ ਇੱਥੋਂ ਆਪਾਂ ਜਾਣਾ ਸਿੱਧਵਾਂ ਹਨਾ, ਦੇਖਦੇ ਹਾਂ ਪੁੱਛ ਕੇ। ਵੀਰੇ, ਸਿੱਧਵਾਂ ਜਾਣਾ?
ਇਹ ਕੀ ਬਣਾਇਆ ਹੋਇਆ? ਹਾਂ, ਖੰਡਾ ਬਣਾਇਆ ਹੋਇਆ ਹਨਾ, ਕਿੰਨੀ ਵਧੀਆ। ਉਹ ਕੀ ਲਿਖਿਆ ਹੈਗਾ ਯਾਦ ਕਰ। ਹਾਂ, ਵੱਡਾ ਪਿੰਡ ਆ ਇਹ, ਦੇਖ ਫਿਰਨੀ ਦੇਖ ਕਿੰਨੀ ਲੰਬੀ। ਹਾਂ, ਆਲੀਵਾਲ ਅੱਡਾ ਆ ਗਿਆ, ਅੱਡੇ ਤੋਂ ਸਿੱਧਾ ਜਾਵਾਂਗੇ। ਚੱਲ ਕੋਈ ਆਵੇ ਬੋਰਡ ਲੱਗਿਆ ਹੋਊਗਾ ਬਾਈ ਸਿੱਧਵਾ ਨੂੰ। ਠੀਕ ਆ। ਬਾਰਾਂ ਕਿਲੋਮੀਟਰ, ਬੱਲੇ ਬੱਲੇ। ਚਲੋ, ਇਹ ਸੀ ਅੱਜ ਦਾ ਹਨਾ ਸਫ਼ਰ ਆਪਣਾ, ਛੋਟੇ ਛੋਟੇ ਦਰਿਆਈ ਏਰੀਏ ਦੇ ਵਧੀਆ ਵਧੀਆ ਪਿੰਡ। ਉਹ ਯਾਦਗਾਰ ਕਿੰਨੀ ਸੋਹਣੀ ਹੈ ਨਾ। ਤਾਂ ਹੁਣ ਆਪਾਂ ਚੱਲਦੇ ਹਾਂ ਵਾਪਸ।